ਕਰੇ ਮੈਂ ਬਾਈ ਜੀ, ਮੈਂ ਕਾਹਦੇ ਭਜਾਣੀ ਗੱਡੀ? ਮੈਂ ਗੱਡੀ ਕਾਹਦੇ ਭਜਾਣੀ ਆ?
ਹੱਦ ਹੈ।
ਰਹਿਣਾ ਬਾਈ ਜੀ, ਸਾਡਾ ਗੱਡੀ ਆ ਖੜੀ ਹੈ ਜੀ, ਇੱਥੇ ਖੜੇ ਇਹ ਜਲਵਾਯੂ ਕੋਲ ਤੇ ਨੋ ਡੀਐਲ ਦਾ ਚਲਾਨ ਕਰਿਆ, ਨਾ ਗੱਡੀ ਰੋਕੀ ਨਾ ਕੁਝ ਕਰੀ। ਮੇਰੇ ਕਾਗਜ਼ ਵੀ ਪੂਰੇ ਆ ਤੇ ਲਾਇਸੈਂਸ ਵੀ ਆ, ਸੀਟ ਬੈਲਟ ਸਭ ਕੁਝ ਲੱਗਿਆ ਵਾ। ਤੂੰ ਨੋ ਡੀਐਲ ਦਾ ਚਲਾਨ ਕਿਵੇਂ ਕਰਿਆ?
ਤੂੰ ਮੈਨੂੰ ਡੀਐਲ ਦਿਖਾਏਗਾ?
ਤੂੰ ਦਿਖਾ ਦਿੰਦਾ ਮੈਂ ਤੈਨੂੰ। ਤੂੰ ਆ ਜਾ। ਮੰਮੀ ਉਤਰੇ ਇੱਕ ਮਿੰਟ, ਮੇਰੀ ਫੈਮਿਲੀ ਮੇਰੇ ਨਾਲ ਆ, ਤੂੰ ਮੈਨੂੰ ਰੋਕਿਆ ਏ? ਮੰਮੀ ਆ ਇੱਕ ਮਿੰਟ, ਤੂੰ ਰੋਕਿਆ ਮੈਨੂੰ? ਮੈਂ ਕਰ ਭਜਾਈ ਗੱਡੀ? ਮੈਂ ਤਾਂ ਆਰਾਮ ਤੇ ਜਾ ਰਿਹਾ, ਮੇਰੀ ਫੈਮਿਲੀ ਮੇਰੇ ਨਾਲ ਆ। ਇਹ ਮੇਰੀ, ਮੈਂ ਕਿੱਥੇ ਕੱਟ ਮਾਰਤਾ? ਤੂੰ ਗੱਡੀ ਰੋਕੀ ਨਹੀਂ।
ਵੀਰੇ, ਕੱਟ ਕਿੱਥੇ?
ਕੱਟ, ਆਰਾਮ ਤੇ ਜਾ ਰਹੇ ਅਸੀਂ ਤਾਂ ਬਾਈ ਜੀ, ਅਸੀਂ ਤਾਂ ਆਰਾਮ ਤੇ ਜਾ ਰਹੇ ਹਾਂ।
ਮੈਨੂੰ ਖੜੇ ਦੇਖ ਕੇ।
ਬਾਈ ਜੀ, ਮੈਂ ਲਾਇਸੈਂਸ ਸਾਰਾ ਕੁਝ ਲਿਆਂਦਾ, ਤੂੰ ਨੋ ਡੀਐਲ ਕਾਹਦਾ ਕਰਿਆ?
ਅਸੀਂ
ਤੂੰ ਨੋ ਡੀਐਲ ਦਾ ਚਲਾਨ ਕਾਹਦੇ ਕਰਿਆ?
ਚੱਲ ਠੀਕ ਹੈ, ਕੋਈ ਨਹੀਂ ਕਰ ਲਈ।
ਸਰ, ਤੁਸੀਂ ਦੱਸੋ ਜੀ, ਨੋ ਡੀਐਲ ਦਾ ਚਲਾਨ ਕਾਹਦੇ ਕਰਿਆ? ਤੁਸੀਂ ਕਿਹੜੀ ਚੌਂਕੀ ਤੋਂ ਕੇ ਆਏ ਹੋ, ਇਹ ਦੱਸੋ।
ਥਾਣਾ ਸਦਰ ਖਰੜਾ।
ਕੋਈ ਗੱਲ ਨਹੀਂ, ਨਾ ਨਾ, ਮੇਰਾ ਚਲਾਨ ਕਾਹਦਾ ਕਰਿਆ? ਮੈਂ ਲਾਇਸੈਂਸ ਦਿਖਾਊਂਗਾ, ਮੈਂ ਕਾਗਜ਼ ਦਿਖਾਊਂਗਾ। ਬਾਈ ਜੀ, ਮੈਂ ਥਾਣਾ ਸਦਰ ਖਰੜ ਨਾ।
ਤੇਰੀ ਗਲਤੀ ਆ, ਮੈਂ ਚਲਾਨ।
ਕਾਹਦੀ ਗਲਤੀ ਆ? ਗਲਤੀ ਜਵਾਬ ਤਾਂ ਦੇ। ਨੋ ਡੀਐਲ, ਮੈਂ ਲਾਇਸੈਂਸ ਦਿਖਾ ਰਿਹਾ।
ਬ੍ਰਦਰ, ਮੇਰੀ ਗੱਲ ਸੁਣ।
ਬਾਈ, ਤੂੰ ਵੀਡੀਓ ਦਿਖਾ, ਮੈਂ ਕਾਹਦਾ ਲਾਇਸੈਂਸ ਨਹੀਂ, ਮੈਂ ਲਾਇਸੈਂਸ ਦਿਖਾ ਰਿਹਾ ਤੈਨੂੰ।
ਅਸੀਂ ਆਰਾਮ ਨਾਲ ਜਾ
ਅਸੀਂ, ਮੇਰੀ ਫੈਮਿਲੀ ਮੇਰੇ ਨਾਲ ਆ, ਮੇਰੀ ਫੈਮਿਲੀ। ਮੇਰਾ ਚਲਾਨ ਕਾਹਦਾ ਕਰਿਆ?
ਬ੍ਰਦਰ, ਤੂੰ ਗੱਡੀ ਮੋੜੀ।
ਤੈਂ ਮੇਰਾ ਯਾਰ ਚਲਾਨ ਕਾਹਦਾ ਕਰਿਆ? ਨੋ ਨੋ, ਮੈਂ ਕੋਈ ਗੱਡੀ ਨਹੀਂ ਭਜਾਈ।
ਨੋ ਸੀਟ।
ਬਾਈ ਜੀ, ਤੈਂ ਗੱਡੀ ਰੋਕੀ? ਤੈਂ ਹਾਂ ਜਾਂ ਨਾ ਚ ਗੱਡੀ ਦੇ। ਤੈਂ ਗੱਡੀ ਰੋਕੀ ਯਾਰ? ਤੈਂ ਗੱਡੀ, ਸੀਟ ਬੈਲਟ ਲੱਗੀ ਵੀ, ਹੁਣ ਵੀ ਲੱਗੀ ਵੀ ਸੀਟ ਬੈਲਟ।
ਯਾਰ, ਹੁਣ ਲਾ ਕੇ।
ਬਾਈ ਜੀ, ਸੀਟ ਬੈਲਟ ਹੁਣ ਵੀ, ਅਸੀਂ ਤਾਂ ਸਾਨੂੰ ਤਾਂ ਪਤਾ ਹੀ ਨਹੀਂ, ਸਾਨੂੰ ਤਾਂ ਮੈਸੇਜ ਆਇਆ।
ਤੈਨੂੰ ਇਹ ਜਦੋਂ ਪਤਾ ਲੱਗ ਗਿਆ ਨਾ ਵੀ ਮੈਂ ਉਰੇ ਬੈਠਾਂਗਾ।
ਤੂੰ ਚਲਾ, ਮੈਂ ਤਾਂ ਮੈਨੂੰ ਬਾਈ ਜੀ, ਮੈਂ ਨਹੀਂ ਦੇਖਿਆ, ਮੈਂ ਕਦੇ ਭਜਾਣੀ ਗੱਡੀ?
ਇਹ ਵੀ ਪਤਾ ਲੱਗ ਗਿਆ ਸੀ ਬਾਈ ਨੇ ਮੈਨੂੰ
ਮੇਰੇ ਕੋਲ ਸਾਰਾ ਕੁਝ ਆ ਯਾਰ।
ਜੋ ਕਰਨਾ ਕਰ ਫਿਰ।
ਮੇਰੇ ਕੋਲ ਸਾਰਾ ਕੁਝ ਆ।
ਪਾ ਦੇ, ਪਾ ਦੇ।
ਮੇਰੇ ਕੋਲ ਸਾਰਾ ਕੁਝ ਆ। ਅੰਕਲ, ਤੁਸੀਂ ਦੱਸੋ ਵੀ ਕਾਹਦਾ ਚਲਾਨ ਕਰਿਆ ਜੀ? ਮੇਰੇ ਕੋਲ ਸਾਰਾ ਕੁਝ ਹੈ। ਤੁਸੀਂ ਵੀ ਖੜੇ ਤੇ ਨਾਲੇ, ਨਾਲੇ ਖੜੇ ਤੇ ਤੁਸੀਂ।
ਦੋਨੋਂ ਹੀ ਖੜੇ।
ਅਸੀਂ ਭਜਾਈ ਨਹੀਂ ਗੱਡੀ।
ਤੁਸੀਂ ਧਿਆਨ ਨਹੀਂ ਦਿੱਤਾ।
ਮੇਰੀ ਫੈਮਿਲੀ ਮੇਰੇ ਨਾਲ ਆ, ਮੇਰੀ ਫੈਮਿਲੀ ਮੇਰੇ ਨਾਲ ਆ, ਮੇਰੀ ਫੈਮਿਲੀ ਮੇਰੇ ਨਾਲ ਆ।
ਤੁਸੀਂ ਧਿਆਨ ਨਹੀਂ ਦਿੱਤਾ। ਤੁਸੀਂ ਵੀਰੇ ਧਿਆਨ ਨਹੀਂ ਦਿੱਤਾ। ਮੇਰੀ ਗੱਲ ਸੁਣੋ, ਤੁਸੀਂ ਧਿਆਨ ਨਹੀਂ ਦਿੱਤਾ। ਇਹਨਾਂ ਬਾਈ ਨੇ ਦੇਖਿਆ ਮੈਨੂੰ ਮੁੰਡੇ ਨੇ
ਜੇ ਬ੍ਰਦਰ ਤੇਰੀ ਗਲਤੀ ਆ, ਠੀਕ ਆ, ਤਾਂ ਚਲਾਨ ਕੀਤਾ ਤੇਰਾ।
ਮੇਰੀ ਕਾਹਦੀ ਗਲਤੀ ਆ? ਮੈਂ ਲਾਇਸੈਂਸ ਦਿਖਾਵਾਂ, ਮੈਂ ਕਾਗਜ਼ ਦਿਖਾਵਾਂ, ਮੈਂ
ਮੈਨੂੰ ਦਿਖਾ ਦਾ,
ਤੇ ਅੱਗੇ ਚਲੋ ਪਤਾ ਨਹੀਂ ਤੁਸੀਂ
ਦਿਖਾਵਾਂ। ਤੂੰ ਮੈਨੂੰ ਰੋਕਿਆ, ਤੂੰ ਮੈਨੂੰ ਰੋਕਿਆ
ਰੁਕ ਜਾਂਦਾ। ਮੈਂ ਤੈਨੂੰ ਇਸ਼ਾਰਾ, ਜਦੋਂ ਤੂੰ
ਤੁਸੀਂ ਖੜੇ ਆ
ਯਾਰ, ਤੂੰ ਮੈਨੂੰ
ਮੈਨੂੰ ਦੇਖ ਕੇ ਭਜਾ ਲਈ ਗੱਡੀ,
ਤੇ ਇਹਨੇ ਬਾਈ ਨੇ ਦੇਖਿਆ, ਇਹਨੇ ਧਿਆਨ
ਰੋਕਿਆ, ਤੂੰ ਮੈਨੂੰ ਰੋਕਿਆ। ਹਾਂ ਜਾਂ ਨਾ ਚ ਜਵਾਬ ਦੇ।
ਦੇਖ ਕੇ ਗੱਡੀ ਭਜਾ ਲਈ।
ਤੂੰ ਮੈਨੂੰ ਹਾਂ ਜਾਂ ਨਾ ਚ ਜਵਾਬ ਦੇ, ਰੋਕਿਆ ਤੂੰ ਮੈਨੂੰ?
ਮੈਂ ਜਦੋਂ ਹੱਥ ਮਾਰੀ ਜਾਂਦਾ ਦੂਸਰੀ ਗੱਡੀ
ਯਾਰ ਕਾਹਦਾ
ਵੀਰੇ ਜੇ ਤਾਂ
ਨੂੰ, ਤੈਂ ਦੇਖਿਆ ਨਹੀਂ ਤੈਨੂੰ ਮੈਂ
ਹੱਥ ਮਾਰਿਆ? ਤਾਂ ਕੋਈ ਨਹੀਂ, ਕੋਈ ਆ ਦੇਖ ਲਓ ਮੰਮੀ, ਰੋਕਿਆ ਨਾ?
ਨਹੀਂ ਰੋਕਿਆ, ਨਹੀਂ ਰੋਕਿਆ ਵੀਰੇ, ਨਹੀਂ ਰੋਕਿਆ।
ਚੱਲ
ਆਹ ਦੇਖ ਲਓ, ਕੋਈ ਰੋਕਿਆ?
ਤੂੰ ਰੋਕਦਾ ਸੀ, ਰੁਕਦੇ।
ਕਿਸੇ ਨੂੰ ਨਹੀਂ ਰੋਕ ਰਹੇ ਤੁਸੀਂ।
ਤੁਸੀਂ ਰੋਕ ਨਹੀਂ, ਕਿਆ
ਤੂੰ ਕਾਹਦਾ ਚੋਰ ਆ? ਬੋਲ, ਤੂੰ ਚੋਰ ਬੋਲਿਆ ਮੈਨੂੰ?
ਕੇ ਤੇ ਸਾਨੂੰ ਐਵੇਂ
ਚੁਰਾ ਲਿਆ ਇਹਨੇ ਦੱਸੋ
ਕਾਹਦਾ
ਚੋਰ ਕਹਿੰਦੇ ਆ।
ਪਹਿਲਾਂ।
ਚੋਰ ਆ ਮੈਂ?
ਮੈਂ ਜਦੋਂ ਫੋਨ ਫਿਰ ਜਾਣ ਲੱਗਿਆ ਤੇ ਮੈਨੂੰ ਮੇਰੇ ਮਦਰ ਨੂੰ ਕਹਿ ਗਏ
ਤੂੰ ਚੋਰ ਦੱਸ, ਚੋਰ ਕਿਵੇਂ ਬੋਲਿਆ ਤੂੰ ਵਰਦੀ ਪਾ ਕੇ?
ਕਿਆ ਕਿਆ ਚੁਰਾ ਲਿਆ ਤੁਹਾਡਾ
ਮੈਂ ਤੈਨੂੰ ਗਲਤ ਬੋਲ ਰਿਹਾ?
ਲੈ ਗਏ ਸਾਡੇ ਮੁੰਡੇ ਦੇ ਪਰਚਾ ਕਰਾਂਗੇ ਤੇ
ਇਹ ਦੱਸੋ।
ਹੈਲੋ, ਹਾਂਜੀ ਸਰ, ਤੁਸੀਂ ਕਿੱਥੋਂ ਗੱਲ ਕਰਦੇ?
ਆ ਦੇਖ ਲਓ ਕਾਲ ਆਉਂਦੀ ਹੈ ਫਿਰ। ਪਹਿਲਾਂ ਦੂਸਰੇ ਨੰਬਰ 'ਤੇ ਕਾਲ ਆਉਂਦੀ ਸੀ ਤੇ ਅਸੀਂ ਚੱਕੀ ਨਹੀਂ, ਪਿਕ ਨਹੀਂ ਕਰੀ ਤੇ ਮੁੜ ਕੇ ਫਿਰ ਮੰਮੀ ਕਰਦੇ ਸੀ, ਮੰਮੀ ਨਹੀਂ ਪਿਕ ਕਰਦੇ ਸੀ ਤੇ ਮੈਂ ਪਿਕ ਕਰੀ ਫਿਰ ਕਾਲ ਵੀ ਹਾਂਜੀ ਦੱਸੋ ਤੁਸੀਂ ਵੀ ਕੌਣ, ਕਿਉਂ ਐਵੇਂ ਮੇਰੇ ਮਦਰ ਨੂੰ ਵਾਰ-ਵਾਰ ਕਾਲ ਕਰਦੇ ਵੀ ਅਸੀਂ ਆਪਣੇ ਆਪ ਜੋ ਕਾਰਵਾਈ ਕਰਨੀ ਆਪਣੇ ਆਪ ਕਰ ਲਾਂਗੇ।
ਅੱਛਾ, ਕੀ ਨੇਮ ਹੈ ਸਰ ਤੁਹਾਡਾ ਜੀ? ਹਾਂਜੀ, ਕੀ ਕਹਿੰਦੇ ਸਰ? ਅੱਛਾ ਜੀ, ਤੁਸੀਂ ਸਦਰ ਥਾਣੇ ਤੋਂ ਗੱਲ ਕਰਦੇ?
ਮੁੜ ਕੇ ਇਹਨਾਂ ਨੂੰ ਕੋਈ ਜਵਾਬ ਨਹੀਂ ਜਦੋਂ ਕਿਹਾ ਵੀ ਐਸਐਸਪੀ ਦਫ਼ਤਰ ਅਸੀਂ ਕੰਪਲੇਂਟ ਪਾ ਦਿੱਤੀ ਹੈ।
ਠੀਕ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ।
ਇਹ ਨੀਰਾ ਪੂਰਾ ਧੱਕਾ ਕਰਦੇ ਬੰਦੇ ਨਾਲ ਪੂਰਾ ਜਿੰਨਾ ਹੋ ਸਕਦਾ ਜੀ।
ਠੀਕ ਹੈ, ਕੋਈ।